Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕੇਂਦਰ ਵਿੱਚ ਮੰਤਰੀ ਮੰਡਲ ਨੇ ਸਹੁੰ ਚੁੱਕ ਲਈ ਹੈ ਔਰ ਉਸ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਤਸਵੀਰ ਉੱਭਰ ਕੇ ਸਾਹਮਣੇ ਆਈ ਹੈ, ਉਹਦੇ ਵਿੱਚ ਖਾਸ ਤੌਰ ਤੇ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਨ੍ਹਾਂ ਸੂਬਿਆਂ ਦੇ ਵਿੱਚ ਇਸ ਸਾਲ ਜਾਂ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਚੋਣਾਂ ਹੋਣ ਵਾਲੀਆਂ, ਉਹਨਾਂ ਨੂੰ ਬੜੀ ਪ੍ਰਾਥਮਿਕਤਾ ਦੇ ਕੇ ਉਹਨਾਂ ਨੂੰ ਨੁਮਾਇੰਦਗੀ ਵੀ ਜ਼ਿਆਦਾ ਦਿੱਤੀ ਗਈ ਹੈ। ਤੇ ਇਹ ਸਾਰੇ ਦੇ ਵਿੱਚ ਅਸੀਂ ਅੱਜ ਗੱਲ ਆਪਣੀ ਜਿਹੜੀ ਹੈ ਹਰਿਆਣਾ ਤੇ ਕੇਂਦਰਿਤ ਰੱਖਾਂਗੇ, ਕਿਉਂਕਿ ਹਰਿਆਣਾ ਉਹਨਾਂ ਸੂਬਿਆਂ ਚੋਂ ਹੈ ਜਿਸ ਦੇ ਵਿੱਚ ਇਸ ਸਾਲ ਚੋਣਾਂ ਹੋਣੀਆਂ। ਹਰਿਆਣਾ ਦੀਆਂ ਚੋਣਾਂ ਅਕਤੂਬਰ ਦੇ ਵਿੱਚ ਹੋਣ ਦੇ ਜਿਹੜੇ ਸੰਭਾਵਨਾ ਹੈ, ਕਿਉਂਕਿ ਉਦੋਂ ਹੀ ਜਿਹੜੀ ਹੈ ਪਹਿਲੀ ਅਸੈਂਬਲੀ ਜਿਹੜੀ ਹੈ ਉਸ ਦੀ ਮਿਆਦ ਜਿਹੜੀ ਹੈ ਬਕਾਇਦਾ ਖਤਮ ਹੋ ਰਹੀ ਹੈ। ਸੋ ਇਹ ਸਾਰੀ ਜਿਹੜੀ ਸਥਿਤੀ ਹੈ, ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਰਿਆਣਾ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ, ਉਦੋਂ ਵੀ ਅਸੀਂ ਤੁਹਾਡੇ ਨਾਲ ਇੱਕ ਆਪਣਾ ਗੱਲਬਾਤ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਅਸੀਂ ਬਕਾਇਦਾ ਜਿਹੜੀ ਹੈ ਇਹ ਗੱਲ ਤੁਹਾਡੇ ਸਾਹਮਣੇ ਲਿਆਂਦੀ ਸੀ ਕਿ ਕੀ ਕੀ ਤਸਵੀਰ ਉੱਭਰੇਗੀ। ਤਾਂ ਉਸ ਦੇ ਮੁਤਾਬਕ ਹੁਣ 5 ਸੀਟਾਂ ਜਿਹੜੀਆਂ ਹੈਗੀਆਂ ਉਹ congress ਨੇ ਜਿੱਤੀਆਂ ਤੇ 5 ਹੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ। ਭਾਵੇਂ ਕਿ congress ਤੇ ਆਪ ਦਾ ਗੱਠਜੋੜ ਸੀ, ਪਰ ਆਪ ਨੂੰ ਜਿਹੜੀ ਕੁਰੂਕਸ਼ੇਤਰ ਦੀ ਸੀਟ ਅਲਾਟ ਹੋਈ ਸੀ ਸਮਝੌਤੇ 'ਚ, ਉਹ ਨਹੀਂ ਜਿੱਤ ਸਕੇ। ਤਾਂ ਹੁਣ ਜਦੋਂ ਮੰਤਰੀ ਮੰਡਲ ਬਣਿਆ ਕੇਂਦਰ ਦੇ ਵਿੱਚ, ਉਸ ਸਮੇਂ ਬਕਾਇਦਾ ਪ੍ਰਧਾਨ ਮੰਤਰੀ ਨਰਿੰਦਰ modi ਹੋਣਾ ਨੇ ਆਪਣੇ ਪੁਰਾਣੇ ਦੋਸਤ ਮਨੋਹਰ ਲਾਲ ਖੱਟੜ ਹੋਣੀ ਔਰ ਦੂਸਰਾ ਕ੍ਰਿਸ਼ਨਪਾਲ ਗੁੱਜਰ ਜੀ ਤੇ ਰਾਓ ਇੰਦਰਜੀਤ ਸਿੰਘ ਨੂੰ ਮੰਤਰੀ ਮੰਡਲ 'ਚ ਲਿਆ। ਮਨੋਹਰ ਲਾਲ ਖੱਟੜ ਜੀ ਨੂੰ ਬਕਾਇਦਾ ਕੈਬਨਿਟ ਮੰਤਰੀ ਨੇ, ਰਾਓ ਇੰਦਰਜੀਤ ਸਿੰਘ ਜਿਹੜੇ ਹੈ ਸਟੇਟ ਮਿਨਿਸਟਰ ਨੇ ਤੇ ਇੰਡੀਪੈਂਡੈਂਟ ਚਾਰਜ ਹੈ ਉਹਨਾਂ ਕੋਲੇ, ਇਸ ਤਰ੍ਹਾਂ ਹੀ ਕ੍ਰਿਸ਼ਨਪਾਲ ਗੁੱਜਰ ਜੀ ਸਟੇਟ ਮਿਨਿਸਟਰ ਨੇ। ਸੋ ਇਹ ਸਾਰੀ ਜਿਹੜੀ ਉਹਨਾਂ ਨੇ ਉੱਥੇ ਮੰਤਰੀ ਮੰਡਲ 'ਚ ਇੰਨੀ 5 ਵਿੱਚੋਂ 3 ਨੂੰ ਮੰਤਰੀ ਬਣਾ ਕੇ ਕੀ ਹਰਿਆਣਾ 'ਚ ਸੁਨੇਹਾ ਦੇਣ ਦਾ ਯਤਨ ਕੀਤਾ, ਕਿਉਂਕਿ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਜਿਹੜੇ ਮੁੱਖ ਮੰਤਰੀ ਬਦਲ ਦਿੱਤੇ ਗਏ ਸੀ, ਮਨੋਹਰ ਲਾਲ ਖੱਟੜ ਦੀ ਥਾਂ ਤੇ ਮਿਸਟਰ ਸੈਣੀ ਨੂੰ ਬਣਾ ਦਿੱਤਾ ਗਿਆ ਸੀਗਾ, ਤਾਂ ਉਹ ਸਾਰੀ ਸਥਿਤੀ ਨੇ ਕਿੰਨਾ ਕੁ ਅਸਰ ਪਾਇਆ ਤੇ ਹੁਣ ਇਹ ਜਿਹੜੇ ਮੰਤਰੀ ਬਣਾਏ ਆ, ਇਹ ਆਉਣ ਵਾਲੀ ਜਿਹੜੀ ਵਿਧਾਨ ਸਭਾ ਚੋਣਾਂ ਉਹਦੇ ਵਿੱਚ ਕਿੰਨਾ ਕੁ ਇਹਨਾਂ ਦਾ ਅਸਰ ਰਹੇਗਾ ਤੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੇਗੀ, ਇਹ ਸਾਰੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸੰਜੇ ਮਲਹੋਤਰਾ ਜੀ, ਜਿਹੜੇ ਕਿ ਹਰਿਆਣਾ ਦੀਆਂ ਰਾਜਸੀ ਘਟਨਾਵਾਂ ਤੇ ਬੜੀ ਨੇੜਿਓਂ ਨਜ਼ਰ ਰੱਖਦੇ ਆ ਤੇ ਉਹਨਾਂ ਦਾ ਉਹਨਾਂ ਦੇ ਬਾਰੇ ਇੱਕ ਆਪਣਾ ਅਧਿਐਨ ਹੁੰਦਾ ਹੈ, ਉਹਨਾਂ ਦੀ ਆਪਣੀ ਸੋਚ ਹੁੰਦੀ ਹੈ, ਆਪਣਾ ਇੱਕ ਨਜ਼ਰੀਆ ਹੁੰਦਾ ਹੈ ਕਿ ਹਰਿਆਣਾ 'ਚ ਇਹਨਾਂ ਜੋ ਘਟਨਾਵਾਂ ਵਾਪਰ ਰਹੀਆਂ ਰਾਜਸੀ, ਇਹ ਕੀ ਕੀ ਕਿਸ ਪਾਸੇ ਨੂੰ ਸੰਕੇਤ ਕਰਦੀਆਂ ਤੇ ਆਉਣ ਵਾਲੇ ਸਮੇਂ 'ਚ ਹਰਿਆਣਾ ਦੀ ਰਾਜਨੀਤੀ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਦ੍ਰਿਸ਼ ਉੱਭਰੇਗਾ, ਕਿਸ ਤਰ੍ਹਾਂ ਦੀ ਦਸ਼ਾ ਤੇ ਦਿਸ਼ਾ ਬਣੇਗੀ। ਤੇ ਅਸੀਂ ਉਹਨਾਂ ਤੋਂ ਇਹ ਜਾਣਨਾ ਚਾਹਾਂਗੇ ਕਿ ਇਹ ਜੋ ਕੁਝ ਹੁਣ ਪਿਛਲੇ ਲੋਕ ਸਭਾ ਚੋਣਾਂ ਤੋਂ ਬਾਅਦ ਦੀ ਸਥਿਤੀ ਬਣੀ ਹੈ, ਇਹਦੇ ਬਾਰੇ ਉਹ ਕੀ ਸੋਚਦੇ ਆ। ਮਲਹੋਤਰਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਜਨਰਲ ਸਾਹਿਬ।
ਮਲਹੋਤਰਾ
ਜਿਵੇਂ ਕਿ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਕਾਫੀ ਚੀਜ਼ਾਂ
ਜੀ, ਮਲਹੋਤਰਾ, ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਪਹਿਲਾਂ ਤਾਂ ਆਪਾਂ ਜਦੋਂ ਪਿਛਲਾ ਪ੍ਰੋਗਰਾਮ ਕੀਤਾ ਸੀ, ਉਹਦੇ 'ਚ ਜਿਸ ਤਰ੍ਹਾਂ ਤੁਸੀਂ ਜੋ ਅਨੁਮਾਨ ਦਿੱਤੇ ਸੀ ਤੇ ਉਹ ਬਿਲਕੁਲ ਸਹੀ ਸਾਬਤ ਹੋਏ ਕਿ 5-5 ਸੀਟਾਂ ਹੀ ਉਹਨਾਂ ਨੂੰ ਆਈਆਂ, ਕਿਉਂਕਿ ਲੱਗਦਾ ਸੀ ਕਿਤੇ ਕਿ ਇੱਕ ਅੱਧੀ ਸੀਟ ਦਾ ਫਰਕ ਹੋ ਸਕਦਾ, ਪਰ ਬਿਲਕੁਲ ਉਹ ਸਹੀ ਨਤੀਜੇ ਉਸ ਤਰ੍ਹਾਂ ਹੀ ਸਾਬਤ ਹੋਏ। ਤਾਂ ਹੁਣ ਜਿਹੜੀ ਸਥਿਤੀ ਬਣੀ ਹੈ, ਜਿਸ ਤਰ੍ਹਾਂ 5 ਵਿੱਚੋਂ 3 ਮੰਤਰੀ ਬਣਾ ਦਿੱਤੇ ਗਏ ਆ ਕੇਂਦਰ ਦੇ ਵਿੱਚ, ਤੇ ਇਸ ਤੋਂ ਬਾਅਦ ਕਿਸ ਤਰ੍ਹਾਂ ਦੀ ਸਥਿਤੀ ਉੱਥੇ ਤੁਸੀਂ ਦੇਖ ਰਹੇ ਹੋ?
ਬਿਲਕੁਲ ਜਨਰਲ ਸਾਹਿਬ, ਜਿਵੇਂ ਕਿ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਉਹ ਸਾਫ਼ ਕਰਤੀਆਂ, ਖਾਸ ਤੌਰ ਤੇ ਜਿਹੜਾ ਮੇਨ ਰੀਜ਼ਨ ਤੁਸੀਂ ਦੱਸਿਆ ਕਿ ਹੁਣ ਹਰਿਆਣਾ ਦੇ ਵਿੱਚ ਅਸੈਂਬਲੀ ਦੇ ਇਲੈਕਸ਼ਨ ਜਿਹੜੇ ਉਹ ਡਿਊ ਹੈਗੇ ਨੇ, ਅਕਤੂਬਰ ਦੇ ਵਿੱਚ ਅਸੈਂਬਲੀ ਇਲੈਕਸ਼ਨ ਡਿਊ ਹੈਗੇ ਨੇ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਇਸ ਵਕਤ ਉੱਥੇ ਰਾਜ ਕਰ ਰਹੀ ਹੈਗੀ ਹੈ, ਹਾਲਾਂਕਿ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੂੰ ਮੈਜੋਰਿਟੀ ਨਹੀਂ ਮਿਲੀ ਸੀ, ਪਰ ਜੇਜੇਪੀ ਦੀ ਮਦਦ ਦੇ ਨਾਲ ਇਹਨਾਂ ਦੀ ਸਰਕਾਰ ਚੱਲਦੀ ਰਹੀ, 5 ਸਾਲ ਤੋਂ ਚੱਲ ਰਹੀ ਹੈਗੀ ਹੈ। ਔਰ ਪਿਛਲੀ ਵਾਰ ਤੁਹਾਨੂੰ ਯਾਦ ਹੋਏਗਾ ਕਿ ਭਾਰਤੀ ਜਨਤਾ ਪਾਰਟੀ ਨੇ 10 ਦੀਆਂ 10 ਸੀਟਾਂ ਜਿੱਤੀਆਂ ਸੀ ਲੋਕ ਸਭਾ ਵਿੱਚ ਤੇ 70 ਪਾਰ ਦਾ ਇਹਨਾਂ ਨੇ ਨਾਰਾ ਦੇ ਦਿੱਤਾ ਸੀਗਾ। ਲੇਕਿਨ ਹਾਲਾਤ ਜਦੋਂ ਅਸੈਂਬਲੀ ਦੇ ਵਿੱਚ ਇਲੈਕਸ਼ਨ ਹੋਏ ਤੇ ਹਾਲਾਤ ਬਦਲੇ ਹੋਏ ਨਜ਼ਰ ਆਏ, ਇਹਨਾਂ ਦੀ ਜਿਹੜੀ ਗਿਣਤੀ ਸੀ ਘਟ ਕੇ 40 ਦੇ ਉੱਤੇ ਆ ਗਈ। ਤੇ ਹੁਣ ਜਦੋਂ 5 ਸੀਟਾਂ ਆਲਰੇਡੀ congress ਲੈ ਚੁੱਕੀ ਹੈਗੀ ਹੈ, 5 ਤੇ ਭਾਰਤੀ ਜਨਤਾ ਪਾਰਟੀ ਹੈਗੀ ਹੈ, ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਭਾਰਤੀ ਜਨਤਾ ਪਾਰਟੀ ਦੀ ਹਾਲਤ ਹਰਿਆਣਾ ਦੇ ਵਿੱਚ ਉਹ ਕੋਈ ਬਹੁਤੀ ਚੰਗੀ ਨਹੀਂ। ਅਗਰ ਉਸ ਨੂੰ ਆਪਾਂ ਮਿਆਰ ਮੰਨੀਏ ਪਿਛਲੇ ਇਲੈਕਸ਼ਨਸ ਨੂੰ, ਤੇ ਉਸ ਹਿਸਾਬ ਨਾਲ ਤੇ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਮਾੜੀ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਹੈਗੀ ਹੈ। ਔਰ ਇਸੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਖਾਸ ਤਵੱਜੋ ਹਰਿਆਣਾ ਦੇ ਉੱਤੇ ਦਿੱਤੀ ਹੈ। ਮਨੋਹਰ ਲਾਲ ਖੱਟਰ ਦੇ ਬਾਰੇ ਤਾਂ ਕਿਹਾ ਹੀ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਮੰਤਰੀ ਬਣਾਇਆ ਜਾਏਗਾ, ਕਾਫੀ ਚੀਫ ਮਿਨਿਸਟਰ ਰਹਿ ਚੁੱਕੇ ਨੇ 10 ਸਾਲ ਤੱਕ, ਸੀਨੀਅਰ ਹੈਗੇ ਨੇ, ਪ੍ਰਾਈਮ ਮਿਨਿਸਟਰ ਦੇ ਨੇੜੇ ਵੀ ਮੰਨਿਆ ਜਾਂਦਾ ਉਹਨਾਂ ਨੂੰ, ਤੇ ਇਸ ਕਰਕੇ ਇਹ ਸੀਗਾ ਕਿ ਇਹਨਾਂ ਨੂੰ ਕੈਬਨਿਟ ਰੈਂਕ ਤਾਂ ਮਿਲੇਗਾ ਹੀ ਮਿਲੇਗਾ, ਔਰ ਉਹ ਜਿਹੜਾ ਮਿਲਿਆ ਵੀ ਉਹਨਾਂ ਨੂੰ, ਔਰ ਉਹਨਾਂ ਨੂੰ ਜਿਹੜੀ ਵਜ਼ਾਰਤਾਂ ਵੀ ਮਿਲੀਆਂ ਨੇ ਉਹ ਵੀ ਅੱਛੀਆਂ ਵਜ਼ਾਰਤਾਂ ਮਿਲੀਆਂ ਨੇ। ਉਹਨਾਂ ਨੂੰ ਐਨਰਜੀ ਦਾ ਮਹਿਕਮਾ ਦਿੱਤਾ ਗਿਆ ਹੈ, ਉਹਨਾਂ ਨੂੰ ਉਸ ਤੋਂ ਬਾਅਦ ਅਰਬਨ ਪਲੈਨਿੰਗ ਦਾ ਮਹਿਕਮਾ ਦਿੱਤਾ ਗਿਆ, ਜਿਹੜੇ ਕਿ ਕਾਫੀ ਇੰਪੋਰਟੈਂਟ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਮਹਿਕਮੇ ਹੈਗੇ ਨੇ।
ਜੀ,
ਇਸ ਦੇ ਨਾਲ ਨਾਲ ਰਾਵ ਇੰਦਰਜੀਤ ਤੇ ਕ੍ਰਿਸ਼ਨਪਾਲ ਗੁਰਜਰ, ਜੇ ਇਹ ਹਾਲਾਤ ਨਾ ਰਹੇ ਹੁੰਦੇ ਤੇ ਹੋ ਸਕਦਾ ਸੀ ਇਹਨਾਂ ਦੋਨਾਂ ਦਾ ਪਤਾ ਕੱਟ ਗਿਆ ਹੁੰਦਾ, ਕਿਉਂਕਿ ਦੋਨਾਂ ਦੇ ਬਾਰੇ 'ਚ ਕੋਈ ਬਹੁਤ ਅੱਛੀ ਰਾਏ ਨਹੀਂ ਸਮਝੀ ਜਾਂਦੀ।
ਇਹਨਾਂ ਦੀ ਤਾਂ ਨਾਲ ਲਾਟਰੀ ਖੁੱਲ ਗਈ ਲੱਗਦੀ ਹੈ।
<laughs> ਜੀ ਬਿਲਕੁਲ ਬਿਲਕੁਲ। ਲੇਕਿਨ ਚੂੰਕਿ ਹੁਣ ਹਰਿਆਣਾ ਦੇ ਵਿੱਚ ਹਾਲਾਤ ਅਜਿਹੇ ਹੈਗੇ ਨੇ, ਹਰਿਆਣਾ ਦੇ ਉੱਤੇ ਤਵੱਜੋ ਦੇਣ ਦੀ ਲੋੜ ਹੈਗੀ ਹੈ, ਇਸ ਕਰਕੇ ਰਾਵ ਇੰਦਰਜੀਤ ਸਿੰਘ ਨੂੰ ਵੀ ਮੰਤਰੀ ਬਣਾਇਆ ਗਿਆ ਹੈਗਾ, ਕ੍ਰਿਸ਼ਨਪਾਲ ਗੁਰਜਰ ਨੂੰ ਵੀ ਮੰਤਰੀ ਬਣਾਇਆ ਗਿਆ ਹੈਗਾ। ਤੇ ਕੁੱਲ ਮਿਲਾ ਕੇ ਇਸ ਐਕਸਰਸਾਈਜ਼ ਦੇ ਨਾਲ ਜਨਰਲ ਸਾਹਿਬ ਤੁਹਾਨੂੰ ਪਤਾ ਹੈ ਕਿ ਜਿਹੜੇ ਜਾਤੀਗਤ ਸਮੀਕਰਨ ਹੈਗੇ ਨੇ, ਉਹਨਾਂ ਦਾ ਪ੍ਰਬੰਧਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਖੱਟਰ ਜਿਹੜੇ ਨੇ ਇੱਕ punjabi ਵਸਨੀਕ ਹੈਗੇ ਨੇ ਹਰਿਆਣਾ ਦੇ। ਇਸ ਤੋਂ ਇਲਾਵਾ ਰਾਵ ਇੰਦਰਜੀਤ ਰਾਵ ਯਾਦਵ ਕਮਿਊਨਿਟੀ ਤੋਂ ਹੈਗੇ ਨੇ, ਜਿਨ੍ਹਾਂ ਨੂੰ OBC category 'ਚ ਕਿਹਾ ਜਾਂਦਾ ਹੈ। ਗੁੱਜਰ ਕਮਿਊਨਿਟੀ ਤੋਂ ਕ੍ਰਿਸ਼ਨਪਾਲ ਗੁੱਜਰ ਹੈਗੇ ਨੇ, ਉਹ ਵੀ OBC category ਤੋਂ ਨੇ।
ਇਹਦੇ ਤੋਂ ਮਲਹੋਤਰਾ ਜੀ ਲੱਗਦਾ ਹੈ ਕਿ ਜਦੋਂ ਮੰਤਰੀ ਮੰਡਲ 'ਚ ਇਹਨਾਂ ਨੂੰ ਨੁਮਾਇੰਦਗੀ ਦਿੱਤੀ ਗਈ ਤਾਂ ਉੱਥੇ ਜਾਤੀ ਸਮੀਕਰਨ ਦਾ ਵੀ ਖਿਆਲ ਰੱਖਿਆ ਗਿਆ ਪੂਰਾ।
ਜੀ ਜੀ ਬਿਲਕੁਲ। ਔਰ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਚੂੰਕਿ ਸੈਣੀ, ਨਾਇਬ ਸਿੰਘ ਸੈਣੀ ਚੀਫ ਮਿਨਿਸਟਰ ਹੈਗੇ ਨੇ ਤੇ ਉਹ ਵੀ OBC community ਤੋਂ ਆਉਂਦੇ ਹੈਗੇ ਨੇ, ਤੇ ਇਸ ਕਰਕੇ ਜਿਹੜੀ ਜਾਟ ਕਮਿਊਨਿਟੀ ਹੈ, ਜਿਹੜੀ ਕਿ ਸਭ ਤੋਂ ਡੋਮੀਨੈਂਟ ਕਮਿਊਨਿਟੀ ਹੈ ਹਰਿਆਣਾ ਦੀ ਔਰ ਜਿਸ ਦਾ ਵੋਟ ਬਹੁਤ ਮਾਇਨੇ ਰੱਖਦਾ ਕਿਸੇ ਵੀ ਪਾਰਟੀ ਦੇ ਲਈ, ਉਸ ਨੂੰ ਅਜੇ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਥੋੜਾ ਜਿਹਾ ਇਗਨੋਰ ਕੀਤਾ ਗਿਆ। ਲੇਕਿਨ ਇਹ ਕਹਿੰਦੇ ਨੇ ਕਿ ਹਾਲਾਤ ਇਦਾਂ ਨਹੀਂ ਰਹਿਣਗੇ। ਹੁਣ ਜਿਹੜਾ ਸੂਬੇ ਦਾ ਪ੍ਰਧਾਨ ਬਣਾਇਆ ਜਾਣਾ ਪਾਰਟੀ ਦਾ, ਉਹ ਮੰਨਿਆ ਜਾ ਰਿਹਾ ਹੈ ਕਿ ਕੋਈ ਜਾਟ ਬਰਾਦਰੀ ਤੋਂ ਹੋ ਸਕਦਾ ਹੈਗਾ। ਤੇ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਜਿਹੜੇ ਕਾਸਟ ਇਕੁਏਸ਼ਨਸ ਹੈਗੀਆਂ ਨੇ ਹਰਿਆਣਾ ਦੇ ਵਿੱਚ, ਉਸ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰੇਗੀ ਆਉਣ ਵਾਲੇ ਸਮੇਂ ਦੇ ਵਿੱਚ, ਔਰ ਉਸ ਰਾਹੀਂ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਹਰਿਆਣਾ ਦੇ ਵਿੱਚ ਇੱਕ ਵਾਰ ਦੁਬਾਰਾ ਤੋਂ ਉਹ ਸਰਕਾਰ ਬਣਾ ਸਕਣ। ਕਿੰਨੀਆਂ ਉਹਨਾਂ ਦੀਆਂ ਕੋਸ਼ਿਸ਼ਾਂ ਕਾਮਯਾਬ ਹੁੰਦੀਆਂ ਨੇ, ਇਹ ਅਜੇ ਵੇਖਣਾ ਹੋਏਗਾ, ਕਿਉਂਕਿ congress ਨੇ ਕਾਫੀ ਸਟਰੋਂਗ ਕਮਬੈਕ ਕੀਤਾ ਹੈਗਾ। congress ਵੈਸੇ ਵੀ ਟ੍ਰੈਡੀਸ਼ਨਲੀ ਵੀ ਹਰਿਆਣਾ ਦੇ ਵਿੱਚ ਕਾਫੀ ਸਟਰੋਂਗ ਰਹਿੰਦੀ ਹੈਗੀ ਹੈ, ਪਰ ਭੁਪਿੰਦਰ ਸਿੰਘ ਹੁੱਡਾ ਦੀ ਅਗਵਾਈ ਦੇ ਵਿੱਚ congress ਦੀ ਅੱਛੀ ਪੈਠ ਹਰਿਆਣਾ ਦੇ ਵਿੱਚ ਹੈ। ਪਿਛਲੇ ਵਾਰ ਵੀ, ਪਿਛਲੇ ਇਲੈਕਸ਼ਨ ਦੇ ਵਿੱਚ ਵੀ ਹੁੱਡਾ ਦੇ ਲੀਡਰਸ਼ਿਪ ਦੇ ਵਿੱਚ ਹੀ ਪਾਰਟੀ 32 ਸੀਟਾਂ ਲੈ ਗਈ ਸੀਗੀ, ਤੇ ਇਸ ਵਾਰ ਵੀ ਪਾਰਟੀ ਵੱਲੋਂ ਪੂਰੀ ਕੋਸ਼ਿਸ਼ ਹੋਏਗੀ। ਤੇ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਜਿਹੜੇ ਆਉਣ ਵਾਲੇ ਸਮਾਂ ਹੈਗਾ ਹਰਿਆਣਾ ਦੇ ਵਿੱਚ, ਖਾਸ ਤੌਰ ਤੇ ਹੁਣ ਇਲੈਕਸ਼ਨਸ ਤੱਕ ਜੋ ਸਮਾਂ ਰਹਿਣਾ ਹੈਗਾ, ਉਹ ਕਾਫੀ ਇੰਟਰਸਟਿੰਗ ਰਹੇਗਾ। ਕਾਫੀ ਤੁਹਾਨੂੰ ਖਬਰਾਂ ਮਿਲਦੀਆਂ ਰਹਿਣਗੀਆਂ, ਕਾਫੀ ਉਠਾ ਪਟਕ ਹੁੰਦੀ ਰਹੇਗੀ ਔਰ ਕਾਫੀ ਕੁਝ ਜਿਹੜਾ ਨਾ ਚਾਲਾਂ ਜਿਹੜੀਆਂ ਉਹ ਦੋਨੋਂ ਪਾਸਿਓਂ ਚਲੀਆਂ ਜਾਣਗੀਆਂ। ਜੀ ਜੰਡੂ ਸਾਹਿਬ।
ਇਸ ਤਰ੍ਹਾਂ ਮਲਹੋਤਰਾ ਜੀ ਅਸੀਂ ਦੇਖਦੇ ਹਾਂ ਕਿ ਇੱਥੇ ਜਿਸ ਤਰ੍ਹਾਂ ਹੁਣ ਭਾਰਤੀ ਜਨਤਾ ਪਾਰਟੀ ਸਥਿਤੀ ਤੁਸੀਂ ਦੱਸੀ ਹੈ, ਕਿਉਂਕਿ 10 ਸਾਲ ਦੀ ਐਂਟੀ ਇਨਕੰਬੈਂਸੀ ਵੀ ਜਿਹੜੀ ਹੈ ਉਹ ਉਹਨਾਂ ਨੂੰ ਨਾਲ ਝੱਲਣੀ ਪੈਣੀ ਹੈ ਜਿਹੜੀ ਪਿਛਲੇ ਸਮੇਂ 'ਚ ਵਾਪਰਿਆ। ਉਹ ਪਿਛਲੇ ਸਮੇਂ ਦੇ ਅੰਦਰ ਜਿਹੜੀ ਐਂਟੀ ਇਨਕੰਬੈਂਸੀ, ਉਹ ਖਾਸ ਕਰਕੇ ਜਿਹੜੀ ਜਾਟ ਕਮਿਊਨਿਟੀ ਹੈ ਜਾਂ ਕਿਸਾਨ ਨੇ ਜਿਹੜੇ, ਤੇ ਨਾਲ ਦੀ ਨਾਲ ਜਿਹੜੇ ਪੰਚਾਇਤਾਂ ਸੀਗੀਆਂ, ਜਿਸ ਤਰ੍ਹਾਂ ਪਹਿਲਵਾਨ ਜਿਹੜੀਆਂ ਲੜਕੀਆਂ ਸੀਗੀਆਂ ਉਹਨਾਂ ਨਾਲ ਜੋ ਕੁਝ ਵਾਪਰਿਆ ਸੀਗਾ, ਉਹ ਜਿਹੜੀ ਨਾਰਾਜ਼ਗੀ ਹੈ ਜਿਸ ਦਾ ਲੱਗਦਾ ਕਿ ਖਮਿਆਜ਼ਾ ਇਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ 'ਚ ਵੀ ਭੁਗਤਣਾ ਪਿਆ, ਤੇ ਕੀ ਉਸ ਦਾ ਅਸਰ ਵੀ ਦੇਖਣ ਨੂੰ ਮਿਲੇਗਾ? ਇੱਕ ਦੂਸਰਾ, ਜਿਸ ਤਰ੍ਹਾਂ ਤੁਸੀਂ ਜੇਜੇਪੀ ਦੀ ਗੱਲ ਕੀਤੀ ਸੀ ਕਿ ਪਿਛਲੀ ਵਾਰ ਵੀ ਇਹਨਾਂ ਨੂੰ ਐਂਟੀ ਇਨਕੰਬੈਂਸੀ ਕਰਕੇ ਸੀਟਾਂ ਜਿੰਨੀ ਬਹੁਮਤ ਲਈ ਚਾਹੀਦੀਆਂ ਸੀ ਉਹ ਨਹੀਂ ਸੀ ਮਿਲੀਆਂ, ਤੇ ਜੇਜੇਪੀ ਨਾਲ ਇਹਨਾਂ ਮਿਲ ਕੇ ਸਰਕਾਰ ਬਣਾਈ ਸੀ। ਪਰ ਇਸ ਵਾਰ ਜਿਹੜੀ ਸਥਿਤੀ ਹੈ ਉਹਦੇ ਵਿੱਚ ਜੇਜੇਪੀ ਤੇ ਜਿਹੜੀ ਇਨੈਲੋ ਹੈ ਉਹ ਤਾਂ ਬਿਲਕੁਲ ਹੀ ਹਾਸ਼ੀਏ ਤੇ ਚਲੇ ਗਈਆਂ, ਤੇ ਇਸ ਵੇਲੇ ਲੱਗਦਾ ਹੈ ਕਿ ਮੁੱਖ ਟੱਕਰ ਜਿਹੜੀ ਹੈ ਉਹ ਭਾਜਪਾ ਤੇ congress ਦੇ ਵਿਚਾਲੇ ਹੀ ਬਣ ਕੇ ਰਹਿ ਗਈ। ਤੇ ਇਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਕੁਝ?
ਜੀ ਬਿਲਕੁਲ ਜਨਰਲ ਸਾਹਿਬ, ਇਸ ਵਕਤ ਜੇ ਅਸੀਂ ਗੱਲ ਇਨੈਲੋ ਦੀ ਜਾਂ ਜਜਪਾ ਦੀ ਕਰੀਏ ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਦੋਨੋਂ ਪਾਰਟੀਆਂ ਜਿਹੜੀਆਂ ਉਹ ਬਿਲਕੁਲ ਇਸ ਵਕਤ ਡਿਕਲਾਈਨ ਦੇ ਉੱਤੇ ਹੈਗੀਆਂ ਨੇ। ਹਾਲਾਂਕਿ ਅਸੀਂ politics ਵਿੱਚ ਕਹਿੰਦੇ ਨੇ ਕਿ ਕਿਸੇ ਨੂੰ ਵੀ ਅਸੀਂ ਇੱਕਦਮ ਖਤਮ ਨਹੀਂ ਕਹਿ ਸਕਦੇ, ਲੇਕਿਨ ਜੋ ਹਾਲਾਤ ਇਸ ਵਕਤ ਹੈਗੇ ਨੇ ਔਰ ਇਮੀਡੀਏਟ ਜਿਹੜੇ ਇਲੈਕਸ਼ਨਸ ਆਉਣ ਵਾਲੇ ਨੇ, ਉਹਨਾਂ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਨੈਲੋ ਔਰ ਜਜਪਾ ਦੀ ਕੋਈ ਬਹੁਤ ਜ਼ਿਆਦਾ ਭੂਮਿਕਾ ਰਹੇਗੀ। ਹਾਂ, ਕੁਝ ਸੀਟਾਂ ਦੇ ਉੱਤੇ ਉਹ ਪ੍ਰਭਾਵਿਤ ਕਰ ਸਕਦੇ ਨੇ ਕਿਉਂਕਿ ਅਸੈਂਬਲੀ ਇਲੈਕਸ਼ਨਸ ਦੇ ਵਿੱਚ ਫਿਰ ਵੀ ਉਹਨਾਂ ਦੀ ਹੋਂਦ ਹੈਗੀ ਹੈ। ਲੋਕ ਸਭਾ ਇਲੈਕਸ਼ਨ ਥੋੜ੍ਹੇ ਡਿਫਰੈਂਟ ਹੋ ਜਾਂਦੇ ਹੈਗੇ ਨੇ। ਲੇਕਿਨ ਜਿੱਥੋਂ ਤੱਕ ਸਟ੍ਰੇਟ ਕੰਟੈਸਟ ਦਾ ਸਵਾਲ ਹੈ ਤੇ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਮਾਮਲਾ ਸਟ੍ਰੇਟ ਕੰਟੈਸਟ ਰਹੇਗਾ, congress ਔਰ bjp ਦੇ ਵਿੱਚ ਮੁਕਾਬਲਾ ਰਹੇਗਾ ਔਰ ਉਹਦੇ ਵਿੱਚ ਜਿੰਨੇ ਵੀ ਤੁਸੀਂ ਇਸ਼ੂਜ਼ ਡਿਸਕਸ ਕੀਤੇ ਉਹ ਇਸ ਵਾਰ ਵੀ ਬੜੇ ਇੰਪੋਰਟੈਂਟ ਸੀ ਤੇ ਇਲੈਕਸ਼ਨ ਖਾਸ ਤੌਰ ਤੇ ਅਸੈਂਬਲੀ ਇਲੈਕਸ਼ਨਸ ਵਿੱਚ ਤੇ ਉਹ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੋ ਜਾਣਗੇ। ਬੇਸ਼ੱਕ ਉਹਦੇ ਵਿੱਚ ਕਿਸਾਨਾਂ ਦਾ ਮੁੱਦਾ ਹੋਏ, ਸਿਰਫ ਜਾਟ ਕਮਿਊਨਿਟੀ ਹੀ bjp ਤੋਂ ਨਾਰਾਜ਼ ਨਹੀਂ ਹੈਗੀ, ਓਵਰਆਲ ਜਿਹੜੇ ਫਾਰਮਰ ਕਮਿਊਨਿਟੀ ਹੈਗੀ ਹੈ ਉਹ ਜਿਹੜੀ ਆ ਉਹ bjp ਤੋਂ ਨਾਰਾਜ਼ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਖਾਸ ਤੌਰ ਤੇ ਜਿਸ ਤਰ੍ਹਾਂ ਇਹਨਾਂ ਨੇ ਤਿੰਨ ਜਿਹੜੇ ਕਾਨੂੰਨ ਜਿਹੜੇ ਆ ਲੈ ਕੇ ਆਏ ਸੀ ਔਰ ਉਸ ਪੂਰੇ ਮਸਲੇ ਨੂੰ ਉਹਨਾਂ ਨੇ ਹੈਂਡਲ ਕੀਤਾ, ਔਰ ਉਸ ਤੋਂ ਬਾਅਦ ਵੀ ਜਦੋਂ ਹੁਣ ਦੁਬਾਰਾ ਤੋਂ ਐਜੀਟੇਸ਼ਨ farmers ਦੀ ਸ਼ੁਰੂ ਹੋਈ, ਉਸ ਐਜੀਟੇਸ਼ਨ ਨੂੰ ਵੀ ਜਿਸ ਤਰ੍ਹਾਂ ਸੂਬੇ ਦੀ ਸਰਕਾਰ ਵੱਲੋਂ ਹੈਂਡਲ ਕੀਤਾ ਗਿਆ, ਉਸ ਦੀ ਵਜ੍ਹਾ ਦੇ ਨਾਲ ਲੋਕਾਂ ਦੇ ਵਿੱਚ ਖਾਸ ਤੌਰ ਤੇ ਕਿਸਾਨ ਵਰਗ ਦੇ ਵਿੱਚ ਕਾਫੀ ਨਾਰਾਜ਼ਗੀ ਹੈ ਔਰ ਉਸ ਦਾ ਖਮਿਆਜ਼ਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪਿਆ ਔਰ ਅਸੈਂਬਲੀ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਹੋਰ ਵੀ ਭੁਗਤਣਾ ਪਏਗਾ। ਔਰ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਪਿਛਲੇ ਇਲੈਕਸ਼ਨ ਦੇ ਵਿੱਚ ਜੇ ਜਾਟ ਕਮਿਊਨਿਟੀ ਇਹਨਾਂ ਤੋਂ ਦੂਰ ਸੀਗੀ ਤੇ ਇਹਨਾਂ ਨੇ ਇੱਕ ਤਰ੍ਹਾਂ ਦੀ ਰਿਵਰਸ ਪੋਲਰਾਈਜੇਸ਼ਨ ਕਰਕੇ, ਜਿਹਦੇ ਵਿੱਚ ਅਪਰ ਕਾਸਟ ਕਮਿਊਨਿਟੀਜ਼ ਤੇ ਦਲਿਤ ਵੋਟ ਜਿਹੜਾ ਸੀ ਉਹਨੂੰ ਇਕੱਠਾ ਕਰਕੇ ਸਿਚੁਏਸ਼ਨ ਆਪਣੇ ਵੱਲ ਥੋੜਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਲੇਕਿਨ ਇਸ ਵਾਰ ਦਲਿਤ ਵੋਟ ਵੀ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਤੋਂ ਨਾਰਾਜ਼ ਨਜ਼ਰ ਆ ਰਿਹਾ ਹੈਗਾ। ਇਸ ਕਰਕੇ ਉਹ ਵੀ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈਗਾ। ਔਰ ਹੁਣ ਇਹ ਵੀ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੈਣੀ ਗਵਰਨਮੈਂਟ ਜਿਹੜੀ ਹੈ ਉਹ ਆਪਣਾ ਜਿਹੜਾ ਰਾਜ ਹੈ ਕਿਵੇਂ ਚਲਾਉਂਦੀ ਹੈਗੀ। ਹਾਲਾਂਕਿ ਇੱਕ ਹੋਰ ਵੀ ਮਸਲਾ ਆਉਣ ਵਾਲਾ ਹੈਗਾ ਜਨੂ ਸਾਹਿਬ, ਉਹ ਇਸ ਵਕਤ ਜਿਹੜੀ ਇਹ ਸਰਕਾਰ ਹੈ ਇਹਦੇ ਕੋਲ ਮੈਜੋਰਿਟੀ ਵੀ ਨਹੀਂ ਹੈਗੀ।
ਜੀ
88 ਇਸ ਵਕਤ ਇਫੈਕਟਿਵ ਸਟਰੈਂਥ ਹੈ ਹਰਿਆਣਾ ਅਸੈਂਬਲੀ ਦੀ, ਜਿਹਦੇ ਵਿੱਚੋਂ ਇਹਨਾਂ ਦੇ ਕੋਲ ਸਿਰਫ 43 ਦਾ ਸਮਰਥਨ ਹੈਗਾ ਇਹਨਾਂ ਕੋਲ, ਠੀਕ ਹੈ ਜੀ।
ਜੀ ਜੀ ਜੀ
ਤੇ ਅਗਰ ਪੂਰੀ ਤਰ੍ਹਾਂ ਜਿਹੜਾ ਵਿਪਕਸ਼ ਹੈ ਉਹ ਇਕੱਠਾ ਹੋ ਜਾਂਦਾ ਹੈ, ਪ੍ਰਤੀਪਕਸ਼ ਇਕੱਠਾ ਹੋ ਜਾਂਦਾ ਹੈਗਾ ਔਰ ਜਿਵੇਂ ਜੇਜੇਪੀ ਦੇ ਵੀ ਜਿਹੜੇ ਸਾਰੇ ਦੇ ਸਾਰੇ ਐਮਐਲਏ ਹੈਗੇ ਨੇ ਉਹ ਕੋਈ ਵੀ bjp ਨੂੰ ਸਪੋਰਟ ਕਰਨ ਦੀ ਪੋਜੀਸ਼ਨ ਵਿੱਚ ਨਹੀਂ ਆਉਂਦਾ, ਤੇ ਇਹ ਸਰਕਾਰ ਦੇ ਵਾਸਤੇ ਖਤਰਾ ਵੀ ਹੋ ਸਕਦਾ ਹੈਗਾ। ਔਰ ਇਸ ਗੱਲ ਨੂੰ ਭੁਪਿੰਦਰ ਸਿੰਘ ਹੁੱਡਾ ਕਹਿ ਵੀ ਚੁੱਕੇ ਹੈਗੇ ਨੇ ਕਿ ਇਹ ਸਰਕਾਰ ਜਿਹੜੀ ਹੈ ਮਿਨੋਰਿਟੀ ਗਵਰਨਮੈਂਟ ਹੈ, ਸਾਨੂੰ ਜਦੋਂ ਮੌਕਾ ਮਿਲੇਗਾ ਅਸੀਂ ਇਸ ਦੇ ਖਿਲਾਫ ਜਿਹੜਾ ਅਵਿਸ਼ਵਾਸ ਦਾ ਮਤ ਲੈ ਕੇ ਆਵਾਂਗੇ। ਤੇ ਇਸ ਕਰਕੇ ਵੀ ਹਰਿਆਣਾ ਹੋ ਸਕਦਾ ਸਰਕਾਰ ਨਾ ਗਿਰੇ, ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਤਾਂ ਬਚਾ ਲਿੱਤੀ ਜਾਵੇਗੀ, ਲੇਕਿਨ ਇਸ ਦੀ ਵਜ੍ਹਾ ਦੇ ਨਾਲ ਵੀ ਕਾਫੀ ਜਿਹੜੀ ਐਨਰਜੀ ਹੈਗੀ ਆ ਉਹ ਸਰਕਾਰ ਦੀ, ਉਹ ਇਸ ਪਾਸੇ ਨੂੰ ਡਾਇਵਰਟ ਹੋ ਜਾਏਗੀ। ਜਿਹੜੀ ਗਵਰਨੈਂਸ ਦੇ ਜਿਹੜੇ ਇਸ਼ੂਜ਼ ਹੈਗੇ ਨੇ ਉਸ ਦੇ ਉੱਤੇ ਸਰਕਾਰ ਦਾ ਹੋ ਸਕਦਾ ਜ਼ਿਆਦਾ ਧਿਆਨ ਨਾ ਜਾਵੇ। ਇਸ ਦੀ ਵਜ੍ਹਾ ਦੇ ਨਾਲ ਐਂਟੀ ਇਨਕੰਬੈਂਸੀ ਦਾ ਜਿਹੜਾ ਫੈਕਟਰ ਹੈ ਹੋਰ ਵੀ ਉਹਦੇ ਵਿੱਚ ਜਿਹੜਾ ਨਾਰਾਜ਼ਗੀਆਂ ਲੋਕਾਂ ਦੀਆਂ ਵੱਧ ਸਕਦੀਆਂ ਹੈਗੀਆਂ ਨੇ ਤੇ bjp ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਨਿਸ਼ਚਿਤ ਤੌਰ ਤੇ ਕਾਫੀ ਚੁਣੌਤੀਆਂ ਭਰੇ ਰਹਿਣ ਵਾਲੇ ਹੈਗੇ ਨੇ।
ਇਹ ਮਤਲਬ ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਜਿਹੜੇ ਨੇ ਨਾਇਬ ਸਿੰਘ ਸੈਣੀ ਹੋਣੀ, ਉਹਨਾਂ ਨੇ ਕੱਲ੍ਹ ਵੀ ਜਿਹੜੇ ਹਾਊਸਿੰਗ ਦੇ ਕੁਝ ਜਿਹੜੇ ਆ ਉਹ ਪੱਤਰ ਵੰਡੇ ਹੈਗੇ ਆ ਲੋਕਾਂ ਨੂੰ, ਇਸ ਤਰ੍ਹਾਂ ਦੀਆਂ ਸਕੀਮਾਂ ਵੀ ਆਉਣ ਦੀ ਜਿਹੜੀ ਹੈ ਲੱਗਦਾ ਹੈਗਾ। ਪਰ ਕੀ ਲੱਗਦਾ ਹੈ ਕਿ ਇਹ ਜਿਸ ਤਰ੍ਹਾਂ ਹੁਣ ਤਿੰਨ ਮੰਤਰੀ ਬਣੇ ਆ, ਇਹ ਕੋਈ ਵੱਡਾ ਰੋਲ ਪਲੇ ਕਰ ਸਕਣਗੇ ਜਾਂ ਇਹ ਮੰਤਰੀ ਦੇ ਰਾਹੀਂ ਕੋਈ ਇਹ ਵੀ ਇੱਥੇ ਜਿਹੜੀ ਹੈ ਡਿਵੈਲਪਮੈਂਟ ਹੈ ਜਾਂ ਪ੍ਰੋਜੈਕਟ ਹੈ ਹਰਿਆਣੇ 'ਚ ਆਉਣ ਤੋਂ ਬਾਅਦ ਕੋਈ ਸਥਿਤੀ ਬਦਲ ਵੀ ਸਕਦੀ ਹੈ?
ਅਬ ਐਕਚੁਅਲੀ ਜਨਰਲ ਸਾਹਿਬ, ਸਮਾਂ ਜਿਹੜਾ ਨਾ ਉਹ ਬਹੁਤ ਘੱਟ ਹੈਗਾ। ਤੁਸੀਂ ਹਿਸਾਬ ਲਗਾਓ ਕਿ ਹੁਣ ਇਹਨਾਂ ਮੰਤਰੀਆਂ ਨੂੰ ਜਿਹੜੇ ਸੈਂਟਰ ਦੇ ਵਿੱਚ ਵੀ ਮਿਨਿਸਟਰਸ ਗਏ ਹੈਗੇ ਨੇ, ਦੋਨੋਂ ਜਿਹੜੇ ਮਿਨਿਸਟਰਸ ਹੈਗੇ ਨੇ, ਚਾਹੇ ਉਹ ਕ੍ਰਿਸ਼ਨਪਾਲ ਗੁੱਜਰ ਨੇ ਜਾਂ ਰਾਵ ਇੰਦਰਜੀਤ ਨੇ, ਉਹ ਕਾਫੀ ਮਾਈਨਰ ਕਿਸਮ ਦੇ ਮਿਨਿਸਟਰ ਹੈਗੇ ਨੇ।
ਜੀ।
ਉਹਨਾਂ ਕੋਲ ਇੰਡੀਪੈਂਡੈਂਟ ਚਾਰਜ ਵੀ ਨਹੀਂ ਹੈਗੇ, ਉਹ ਕਿਸੇ ਨਾ ਕਿਸੇ ਮਿਨਿਸਟਰ ਦੇ ਅੰਡਰ ਹੈਗੇ ਨੇ। ਸਿਰਫ ਲੈ ਦੇ ਕੇ ਇੱਕ ਮਨੋਹਰ ਲਾਲ ਖੱਟਰ ਐਸੇ ਮਿਨਿਸਟਰ ਹੈਗੇ ਨੇ ਜਿਹੜੇ ਕਿ ਇਸ ਪੋਜੀਸ਼ਨ 'ਚ ਹੈਗੇ ਨੇ ਕਿ ਆਪਣੇ ਸੂਬੇ ਦੇ ਲਈ ਕੁਝ ਕਰ ਸਕਣ, ਖਾਸ ਤੌਰ ਤੇ ਐਨਰਜੀ ਦਾ।
ਹਰਿਆਣੇ 'ਚ ਤਾਂ ਲੱਗਦਾ ਖੁਸ਼ਕਿਸਮਤ ਖੱਟੜ ਹੋਣੀ ਹੈ, ਪਹਿਲਾਂ 10 ਸਾਲ ਮੁੱਖ ਮੰਤਰੀ ਕਰ ਲਈ, ਹੁਣ ਕੇਂਦਰ 'ਚ ਚਲੇ ਗਏ,
ਬਿਲਕੁਲ ਬਿਲਕੁਲ, ਜੇ ਇੰਡੀਵਿਜੂਅਲੀ ਦੇਖਿਆ ਜਾਏ ਤੇ ਇਸ ਵਕਤ ਉਹਨਾਂ ਦੀ ਗੁੱਡੀ ਚੜ੍ਹੀ ਹੋਈ ਹੈ ਲਗਾਤਾਰ। ਹਾਲਾਂਕਿ ਵਿੱਚ ਇੱਕ ਵਾਰ ਲੱਗਿਆ ਸੀਗਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਰਾਤੋਂ ਰਾਤ ਉਹਨਾਂ ਨੂੰ ਫਾਰਿਗ ਕੀਤਾ ਗਿਆ ਸੀਗਾ, ਉਸ ਤੋਂ ਲੱਗ ਰਿਹਾ ਸੀਗਾ ਕਿ ਸ਼ਾਇਦ ਉਹ ਹੁਣ ਨਰਿੰਦਰ modi ਦੀ ਗੁੱਡ ਬੁੱਕਸ ਦੇ ਵਿੱਚ ਨਹੀਂ ਹੈਗੇ, ਲੇਕਿਨ ਖੈਰ ਉਹ ਵੀ ਹੋ ਸਕਦਾ ਹੈ ਕਿ ਸਟ੍ਰੈਟੇਜਿਕ ਇਹਨਾਂ ਦੀ ਹਿਕਮਤ ਅਮਲੀ ਹੋਵੇ।
ਪਾਸੇ ਕਰ ਦਿੱਤਾ ਗਿਆ।
ਲੇਕਿਨ ਫਿਲਹਾਲ ਖੱਟਰ ਜਿਹੜੇ ਨੇ ਬਤੌਰ ਐਨਰਜੀ ਮਿਨਿਸਟਰ ਤੇ ਬਤੌਰ ਹਾਊਸਿੰਗ ਮਿਨਿਸਟਰ ਹਰਿਆਣਾ ਦੇ ਵਿੱਚ ਕਾਫੀ ਕੁਝ ਕਰ ਸਕਦੇ ਹੈਗੇ ਨੇ। ਖਾਸ ਤੌਰ ਤੇ ਐਨਰਜੀ ਦਾ ਸਿਨੈਰੀਓ ਤੁਹਾਨੂੰ ਪਤਾ ਹੈਗਾ ਕਿ ਕਾਫੀ ਇਸ ਵਕਤ ਗਰਮੀਆਂ ਦਾ ਮੌਸਮ ਹੈਗਾ ਔਰ ਲਗਾਤਾਰ ਪੀਕ ਡਿਮਾਂਡ ਦੇ ਉੱਤੇ ਅੱਜ ਕੱਲ੍ਹ ਕੱਟ ਲੱਗ ਰਹੇ ਹੈਗੇ ਨੇ ਔਰ ਬੁਰਾ ਹਾਲ ਹੈ, ਤੇ ਐਨਰਜੀ ਦੀ ਸਿਚੁਏਸ਼ਨ ਦੇ ਵਿੱਚ ਕੁਝ ਫਾਇਦਾ, ਝੋਨੇ ਦਾ ਸੀਜ਼ਨ ਹੈਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਾਲਾ ਪੋਰਟਫੋਲੀਓ ਕਾਫੀ ਇੰਪੋਰਟੈਂਟ ਹੋ ਸਕਦਾ ਹੈਗਾ।
ਵੈਸੇ ਵੀ ਝੋਨੇ ਦਾ ਸੀਜ਼ਨ ਹੈ।
ਲੇਕਿਨ ਇਸ ਦੀ ਵਜ੍ਹਾ ਦੇ ਨਾਲ ਕੋਈ ਬਹੁਤ ਜ਼ਿਆਦਾ ਇਲੈਕਟੋਰਲ ਪ੍ਰੋਸਪੈਕਟਸ ਦੇ ਉੱਤੇ ਫਰਕ ਪਏਗਾ, ਇਸ ਨੂੰ ਨਹੀਂ ਦੇਖਿਆ ਜਾ ਸਕਦਾ। ਹਾਂ, ਇੱਕ ਸਿੰਬੋਲਿਜ਼ਮ ਜ਼ਰੂਰ ਹੈ ਕਿ ਵੀ ਦੇਖੋ ਜੀ, ਅਸੀਂ ਤੁਹਾਡੇ ਹਰਿਆਣਾ ਨੂੰ ਜਿਹਨੇ ਕਿ ਸਿਰਫ ਸਾਨੂੰ 5 ਸੀਟਾਂ ਦਿੱਤੀਆਂ, ਜਿਹੜਾ ਇੱਕ ਛੋਟਾ ਜਿਹਾ ਸੂਬਾ ਹੈ, ਉਸ ਨੂੰ ਅਸੀਂ ਤਿੰਨ ਤਿੰਨ ਮਿਨਿਸਟਰ ਦੇ ਰਹੇ ਹੈਗੇ ਹਾਂ, ਤੇ ਦੈਟ ਮੀਨ ਸਾਡੇ ਵਾਸਤੇ ਹਰਿਆਣਾ ਕਿੰਨੀ ਅਹਿਮੀਅਤ ਰੱਖਦਾ।
ਜੀ।
ਤੇ ਇੱਕ ਜਿਹੜਾ ਇਹਦਾ ਪ੍ਰਤੀਕਾਤਮਕ ਜਿਹੜਾ ਲਾਭ ਹੈ ਉਹ ਤੇ ਜ਼ਰੂਰ ਮਿਲ ਸਕਦਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ, ਲੇਕਿਨ ਕੋਈ ਬਹੁਤ ਜ਼ਿਆਦਾ ਮਿਨਿਸਟਰਸ ਦੀ ਵਜ੍ਹਾ ਦੇ ਨਾਲ ਕੋਈ ਬਹੁਤ ਜ਼ਿਆਦਾ ਗਰਾਊਂਡ ਦੇ ਉੱਤੇ ਕੋਈ ਚੇਂਜਸ ਇੰਨੀ ਛੇਤੀ ਕੀਤੀਆਂ ਜਾ ਸਕਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਕਿ ਚੂੰਕਿ ਅਕਤੂਬਰ ਵਿੱਚ ਇਲੈਕਸ਼ਨ ਹੈਗੇ ਨੇ ਤੇ ਲਗਭਗ ਅਗਸਤ ਦੇ ਵਿੱਚ ਹੀ ਚੋਣ ਜਾਬਤਾ ਲੱਗ ਜਾਣਾ ਹੈਗਾ ਤੇ ਬਹੁਤ ਘੱਟ ਸਮਾਂ ਜਿਹੜਾ ਉਹ ਇਹਨਾਂ ਬੰਦਿਆਂ ਕੋਲ ਰਹੇਗਾ ਕਿ ਉਹ ਸਰਕਾਰ ਲਈ ਕੁਝ ਕਰ ਸਕਣ। ਫਿਲਹਾਲ ਇਹਨਾਂ ਦੀ ਮੇਰੀ ਸਮਝ ਦੇ ਨਾਲ ਕੋਸ਼ਿਸ਼ ਇਹੀ ਰਹੇਗੀ ਕਿ ਜਿਹੜੇ ਨੀਚੇ ਕਾਸਟ ਪਰਮੂਟੇਸ਼ਨ ਕੰਬੀਨੇਸ਼ਨ ਹੈਗੇ ਨੇ, ਇਹਨਾਂ ਨੂੰ ਸਹੀ ਕੀਤਾ ਜਾਵੇ, ਜਿਹੜੇ ਲੋਕ ਨਾਰਾਜ਼ ਨੇ ਉਹਨਾਂ ਦੀਆਂ ਨਾਰਾਜ਼ਗੀਆਂ ਨੂੰ ਦੂਰ ਕੀਤਾ ਜਾਵੇ, ਕਿਸਾਨਾਂ ਨੂੰ ਦੁਬਾਰਾ ਤੋਂ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇ, ਉਹਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾਏ ਕਿ ਅਸੀਂ ਤੁਹਾਡੇ ਨਾਲ ਹੈਗੇ ਹਾਂ, ਅਸੀਂ ਕੋਈ ਵੀ ਅਜਿਹਾ ਕਦਮ ਨਹੀਂ ਚੁੱਕਣਾ ਚਾਹਾਂਗੇ ਜਿਹਦੇ ਨਾਲ ਤੁਹਾਨੂੰ ਨੁਕਸਾਨ ਹੋ ਸਕੇ। ਤੇ ਇਹ ਕੋਸ਼ਿਸ਼ਾਂ ਇਸ ਸਰਕਾਰ ਵੱਲੋਂ ਜ਼ਰੂਰ ਹੋਣਗੀਆਂ, ਇਸ ਤਰ੍ਹਾਂ ਦੇ ਸਟੈਪ ਵੀ ਲਿੱਤੇ ਜਾਣਗੇ। ਕਿਸਾਨਾਂ ਦੇ ਲਈ ਵੀ ਹੋ ਸਕਦਾ ਕੁਝ ਸਟੈਪ ਲਿੱਤੇ ਜਾਣ, ਕੁਝ ਦਲਿਤ ਭਾਈਚਾਰਿਆਂ ਲਈ ਖਾਸ ਤੌਰ ਤੇ ਭੁਪਿੰਦਰ ਸਿੰਘ ਹੁੱਡਾ ਦੇ ਟਾਈਮ 'ਚ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਸੀ ਉਹਨੂੰ ਦੁਬਾਰਾ ਇਹਨਾਂ ਨੇ ਇੱਕ ਤਰ੍ਹਾਂ ਸ਼ੁਰੂ ਕਰ ਰਹੇ ਨੇ। ਮਹਾਤਮਾ ਗਾਂਧੀ ਨਈ ਬਸਤੀ ਯੋਜਨਾ ਜਿਹਦੇ ਵਿੱਚ ਕਾਰਡ ਵੰਡੇ ਗਏ ਹੈਗੇ ਨੇ ਮੁੱਖ ਮੰਤਰੀ ਵੱਲੋਂ ਵੰਡੇ ਗਏ ਨੇ, ਇਸ ਯੋਜਨਾ ਨੂੰ ਅੱਗੇ ਵਧਾਇਆ ਜਾ ਸਕਦਾ ਕਿਉਂਕਿ ਇਹ ਐਸੀ ਯੋਜਨਾ ਜਿਸ ਨੂੰ ਭੁਪਿੰਦਰ ਸਿੰਘ ਹੁੱਡਾ ਦੇ ਟਾਈਮ ਸ਼ੁਰੂ ਕੀਤਾ ਗਿਆ ਸੀ ਔਰ ਹੁੱਡਾ ਇਸ ਨੂੰ ਹੁਣ ਕਾਫੀ ਉਛਾਲ ਰਹੇ ਹੈਗੇ ਨੇ। ਉਹ ਕਹਿ ਰਹੇ ਨੇ ਕਿ ਜਿਹੜੀ ਸਕੀਮ ਅਸੀਂ ਦਲਿਤ ਭਾਈਚਾਰਿਆਂ ਵਾਸਤੇ ਸ਼ੁਰੂ ਕੀਤੀ ਸੀਗੀ ਉਸ ਨੂੰ ਇਸ ਸਰਕਾਰ ਨੇ ਅੱਗੇ ਨਹੀਂ ਵਧਾਇਆ ਔਰ ਸੱਤਾ ਵਿੱਚ ਆਉਣ ਤੋਂ ਬਾਅਦ ਇੱਕ ਵੀ ਪਲਾਟ ਨਹੀਂ ਦਿੱਤਾ, ਜਦਕਿ 100-100 ਗਜ਼ ਦੇ ਪਲਾਟ ਦਲਿਤ ਭਾਈਚਾਰੇ ਨੂੰ ਦੇਣ ਦੀ ਉਹਦੇ ਵਿੱਚ ਯੋਜਨਾ ਸੀਗੀ। ਤੇ ਇਸ ਤਰ੍ਹਾਂ ਦੀ ਕਈ ਸਕੀਮਾਂ ਹੈਗੀਆਂ ਨੇ ਜਿਨ੍ਹਾਂ ਨੂੰ ਲੈ ਕੇ ਇੱਕ ਜਿਹੜੀ ਸਕੀਮ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਕਰ ਰਹੀ ਹੈਗੀ ਹਰਿਆਣਾ ਦੇ ਵਿੱਚ, ਉਹ ਪਰਿਵਾਰ ਪਹਿਚਾਣ ਪੱਤਰ ਦੀ ਸਕੀਮ ਹੈਗੀ ਹੈ, ਜਿਹੜੀ ਖੱਟਰ ਸਾਹਿਬ ਦੀ ਬੜੀ ਫੇਵਰੇਟ ਸਕੀਮ ਸੀਗੀ। ਉਹਦੇ ਵਿੱਚ ਇੱਕ ਪੂਰੇ ਪਰਿਵਾਰ ਦਾ ਇੱਕ ਪਹਿਚਾਣ ਪੱਤਰ ਬਣਾਉਣ ਦੀ ਕਵਾਇਦ ਕੀਤੀ ਗਈ ਸੀਗੀ, ਲੇਕਿਨ ਉਹ ਵੀ ਕਈ ਤਰ੍ਹਾਂ ਦੇ ਉਹਦੇ ਵਿੱਚ ਟੈਕਨੀਕਲ ਗਲਿਚਸ ਹੈਗੇ ਨੇ, ਕਈ ਤਰ੍ਹਾਂ ਦੇ ਇਸ਼ੂਜ਼ ਹੈਗੇ ਨੇ, ਲੋਕ ਉਸ ਤੋਂ ਵੀ ਬੜੇ ਨਾਰਾਜ਼ ਨੇ ਤੇ ਸੈਣੀ ਸਾਹਿਬ ਨੇ ਉਸ ਨੂੰ ਵੀ ਕਿਹਾ ਕਿ ਆਪਾਂ ਰਿਵਿਊ ਕਰਾਂਗੇ। ਤੇ ਹੁਣ ਇਲੈਕਸ਼ਨ ਦਾ ਟਾਈਮ ਹੈ, ਤੁਹਾਨੂੰ ਪਤਾ ਕਿ ਕੁਛ ਨਾ ਕੁਛ ਸਰਕਾਰ ਵੱਲੋਂ ਕੋਸ਼ਿਸ਼ ਹੋਏਗੀ ਔਰ ਖਾਸ ਤੌਰ ਤੇ ਜਿਸ ਤਰ੍ਹਾਂ ਦਾ ਸੈਟਬੈਕ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਲੱਗਿਆ ਤੇ bjp ਨੂੰ ਕਾਫੀ ਕੁਝ ਹੁਣ ਜਿਹੜਾ ਉਹ ਦੁਬਾਰਾ ਤੋਂ ਬਹਿਣਾ ਪਏਗਾ, ਬਹਿ ਕੇ ਆਪਣਾ ਸੋਚਣਾ ਪਏਗਾ ਔਰ ਦੇਖਣਾ ਪਏਗਾ ਕਿ ਕਿਵੇਂ ਸਿਚੁਏਸ਼ਨ ਨੂੰ ਉਹ ਰਿਵਾਈਵ ਕਰ ਸਕਦੇ ਨੇ ਆਪਣੇ ਵਾਸਤੇ।
ਇਹ ਤਾਂ ਹੈਗਾ ਜੀ ਭਾਰਤੀ ਜਨਤਾ ਪਾਰਟੀ ਦਾ। ਜਿਸ ਤਰ੍ਹਾਂ congress ਦੇ ਵਿੱਚ ਵੀ ਬੜੀ ਧੜੇਬੰਦੀ ਹੁੰਦੀ ਹੈ, ਅਕਸਰ ਹੀ ਦੇਖਣ ਨੂੰ ਮਿਲਦਾ ਹੈਗਾ, ਤੇ congress ਦੀ ਇਸ ਵੇਲੇ ਜਿਸ ਤਰ੍ਹਾਂ ਪਹਿਲਾਂ ਇਹ ਲੱਗਦਾ ਸੀਗਾ ਲੋਕ ਸਭਾ ਚੋਣਾਂ ਤੋਂ ਕਿ ਇਹ 7-8 ਸੀਟਾਂ ਵੀ ਜਿੱਤ ਸਕਦੇ ਆ, ਤਾਂ ਉਹ ਜਿਹੜੀ ਸਥਿਤੀ ਹੈ ਉਹ ਨਹੀਂ ਬਣੀ ਹੈਗੀ। ਤਾਂ ਇਹਦੇ ਤੋਂ ਕੀ ਲੱਗਦਾ ਹੈ ਕਿ congress ਦੇ ਅੰਦਰਲੀ ਜਿਹੜੀ ਖਿੱਚੋਤਾਣ ਹੈ ਉਸ ਦਾ ਨਤੀਜਾ ਹੈ ਜਾਂ ਲੋਕਾਂ ਨੇ ਉਹਨਾਂ ਨੂੰ ਹੁੰਗਾਰਾ ਨਹੀਂ ਭਰਿਆ, ਤੇ ਆਉਣ ਵਾਲੇ ਸਮੇਂ 'ਚ ਇਹ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦਾ ਭਵਿੱਖ?
ਬਿਲਕੁਲ, congress ਦੇ ਵਿੱਚ ਜਿਹੜੀ ਖਿੱਚਾਤਾਨ ਹੈਗੀ ਹੈ, ਜਿਹੜੇ ਉਹਨਾਂ ਦੇ ਇੰਟਰਨਲ ਇਸ਼ੂਜ਼ ਹੈਗੇ ਨੇ, ਉਹ bjp ਦੇ ਮੁਕਾਬਲੇ ਵੀ ਜ਼ਿਆਦਾ ਜਿਹੜੇ ਨੇ ਉਹ ਗੰਭੀਰ ਹੈਗੇ ਨੇ, ਕਿਉਂਕਿ ਹਾਲਾਂਕਿ ਹੁੱਡਾ ਨਿਸ਼ਚਿਤ ਤੌਰ ਤੇ, ਨਿਰਵਿਵਾਦ ਤੌਰ ਤੇ ਇਸ ਟਾਈਮ ਸਭ ਤੋਂ ਵੱਡੇ ਨੇਤਾ ਹੈਗੇ ਨੇ ਹਰਿਆਣਾ congress ਦੇ, ਲੇਕਿਨ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਰਾਈਵਲਸ ਦੀ ਵੀ ਕਮੀ ਨਹੀਂ ਹੈਗੀ। ਇੱਕ ਪਾਸੇ ਸ਼ੈਲਜਾ, ਉਹ ਹੁਣ ਇਲੈਕਸ਼ਨ ਵੀ ਜਿੱਤ ਚੁੱਕੀ ਹੈਗੇ ਨੇ ਔਰ ਸਭ ਤੋਂ ਉਹਨਾਂ ਦੇ ਸਟਰੋਂਗੈਸਟ ਰਾਈਵਲ ਤੁਸੀਂ ਕਹਿ ਸਕਦੇ ਹੋ ਕੁਮਾਰੀ ਸ਼ੈਲਜਾ ਹੈਗੇ ਨੇ। ਇਸ ਤੋਂ ਇਲਾਵਾ ਸੁਰਜੇਵਾਲਾ ਹਾਲਾਂਕਿ ਹੁਣ ਰਾਜ ਸਭਾ 'ਚ ਹੈਗੇ ਨੇ, ਇਹਨਾਂ ਇਲੈਕਸ਼ਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹਨਾਂ ਦੀ ਸਕਰੀਅਤਾ ਨਹੀਂ ਰਹੀ, ਲੇਕਿਨ ਉਹ ਵੀ ਇੱਕ ਰਾਈਵਲ ਹੈਗੇ ਨੇ, ਇੱਕ ਰਾਈਵਲ ਧੁਰਾ ਹੈਗਾ। ਉਸ ਤੋਂ ਬਾਅਦ ਕਿਰਨ ਚੌਧਰੀ ਨਾਰਾਜ਼ ਰਹੀ ਹੈ ਉਹਨਾਂ ਕੋਲੋਂ। ਕਿਰਨ ਚੌਧਰੀ ਵੀ ਉਹਨਾਂ ਦੀ ਬੇਟੀ ਸ਼ਰੂਤੀ ਚੌਧਰੀ ਨੂੰ ਇਲੈਕਸ਼ਨ ਦੀ ਦੌੜ ਵਿੱਚ ਸੀਗੀ ਉਹ ਭਵਾਨੀ ਮਹਿੰਦਰਗੜ੍ਹ ਸੀਟ ਤੋਂ, ਜਿੱਥੋਂ ਕਿ ਰਾਵ ਦਾਨ ਸਿੰਘ ਨੂੰ ਟਿਕਟ ਦਿੱਤੀ ਗਈ ਔਰ ਉਹ ਹਾਰ ਗਏ ਚੋਣ। ਤੇ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਔਰ ਕੱਲ੍ਹ ਵੀ ਜਿਹੜੀ ਇੱਥੇ CLP ਦੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ ਹੁੱਡਾ ਦੇ ਅਗਵਾਈ ਦੇ ਵਿੱਚ, ਉਹਦੇ ਵਿੱਚ ਵੀ ਕਿਰਨ ਚੌਧਰੀ ਨਹੀਂ ਪਹੁੰਚੇ ਉੱਥੇ। ਉਹਦੇ ਵਿੱਚ ਹਾਲਾਂਕਿ MPs ਨੂੰ ਵੀ ਬੁਲਾਇਆ ਗਿਆ ਸੀ, ਸ਼ੈਲਜਾ ਵੀ ਉਹਦੇ ਵਿੱਚ ਨਹੀਂ ਪਹੁੰਚੀ। ਤੇ ਇਹ ਕਹਿ ਸਕਦੇ ਹਾਂ ਕਿ ਆਪਸ ਦੇ ਵਿੱਚ ਇਹਨਾਂ ਦੇ ਮਨ ਮੁਟਾਵ ਬਹੁਤ ਜ਼ਿਆਦਾ ਹੈਗੇ ਨੇ। ਉਸ ਦਾ ਖਾਮਿਆਜ਼ਾ ਘੱਟੋ ਘੱਟ 2-3 ਸੀਟਾਂ ਦੇ ਉੱਤੇ congress ਨੂੰ ਭੁਗਤਣਾ ਪਿਆ। ਖਾਸ ਤੌਰ ਤੇ ਜਿਵੇਂ ਭਿਵਾਨੀ ਦੀ ਸੀਟ ਤੁਸੀਂ ਕਹਿ ਸਕਦੇ ਹੋ, ਉੱਥੇ ਅਗਰ ਸ਼ਰੂਤੀ ਚੌਧਰੀ ਹੁੰਦੀ ਸਿਚੁਏਸ਼ਨ ਕੁਝ ਹੋਰ ਹੋ ਸਕਦੀ ਸੀ, ਲੇਕਿਨ ਉੱਥੇ ਜਿਹੜੇ ਹੁੱਡਾ ਦੇ ਲਾਇਲਿਸਟ ਸੀਗੇ ਰਾਵ ਦਾਨ ਸਿੰਘ, ਉਹਨਾਂ ਨੂੰ ਟਿਕਟ ਦਿੱਤੀ ਗਈ। ਗੁੜਗਾਮ ਦੇ ਵਿੱਚ ਸਿਚੁਏਸ਼ਨ ਠੀਕ ਹੋ ਸਕਦੀ ਸੀ, ਉੱਥੇ ਕੈਪਟਨ ਅਜੇ ਯਾਦਵ ਜਿਹੜੇ ਕਿ ਹੁੱਡਾ ਦੇ ਨੇੜੇ ਨਹੀਂ ਹੈਗੇ, ਹੁੱਡਾ ਦੇ ਨਾਲ ਉਹਨਾਂ ਦੀ ਲੱਗਦੀ ਹੈਗੀ ਹੈ, ਉਹਨਾਂ ਨੂੰ ਟਿਕਟ ਨਹੀਂ ਦੇ ਕੇ ਰਾਜ ਬੱਬਰ ਨੂੰ ਲੈ ਆਇਆ ਉੱਥੇ, ਔਰ ਰਾਜ ਬੱਬਰ ਉੱਥੇ ਕੁਛ ਨਹੀਂ, ਰਾਵ ਇੰਦਰਜੀਤ ਸਿੰਘ ਇਲੈਕਸ਼ਨ ਜਿੱਤ ਗਏ। ਅਗਰ ਉੱਥੇ ਕੈਪਟਨ ਯਾਦਵ ਹੁੰਦੇ ਤੇ ਸ਼ਾਇਦ ਸਿਚੁਏਸ਼ਨ ਕੁਝ ਹੋਰ ਹੁੰਦੀ। ਤੇ ਇਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਅਗਰ ਇਹੀ ਹਾਲਾਤ ਰਹੇ ਤਾਂ ਨਿਸ਼ਚਿਤ ਤੌਰ ਤੇ congress ਨੂੰ ਉਹਦਾ ਨੁਕਸਾਨ ਤਾਂ ਹੋਏਗਾ, ਲੇਕਿਨ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਭੁਪਿੰਦਰ ਸਿੰਘ ਹੁੱਡਾ ਆਪਣੇ ਜਿਹੜੇ ਉਹਨਾਂ ਦੇ ਵਿਰੋਧੀ ਹੈਗੇ ਨੇ ਉਹਨਾਂ ਦੇ ਮੁਕਾਬਲੇ 'ਚ ਕਾਫੀ ਸਟਰੋਂਗ ਹੈਗੇ ਨੇ। ਉਹਨਾਂ ਦਾ ਆਪਣਾ ਇੱਕ ਸਟਰੋਂਗ ਹੋਲਡ ਹੈ ਆਪਣੇ ਏਰੀਆ ਦੇ ਵਿੱਚ, ਉਹ ਆਲਮੋਸਟ ਹਰ ਵਾਰ ਜਿੱਤ ਲੈ ਕੇ ਆਉਂਦੇ ਹੀ ਆਉਂਦੇ ਹੈਗੇ ਨੇ, ਇਨਵਿੰਸੀਬਲ ਜਿਹੇ ਲੱਗਦੇ ਹੈਗੇ ਨੇ। ਬਾਕੀ ਹੋਰ ਇਲਾਕਿਆਂ ਦੇ ਵਿੱਚ ਵੀ ਉਹਨਾਂ ਦੇ ਕੋਲ ਉਹਨਾਂ ਦਾ ਇਨਫਲੂਐਂਸ ਹੈਗਾ, ਜਦਕਿ ਜਿਹੜੇ ਉਹਨਾਂ ਦੇ ਰਾਈਵਲਸ ਹੈਗੇ ਨੇ ਉਹ ਸਿਰਫ ਆਪਣੇ ਆਪਣੇ ਏਰੀਏ ਤੱਕ ਹੀ ਜਿਹੜੇ ਉਹ ਫਾਇਦਾ ਜਾਂ ਨੁਕਸਾਨ ਕਰ ਸਕਦੇ ਨੇ।
ਸੀਮਤ ਹੈ।
ਚਾਹੇ ਉਹ ਕੁਮਾਰੀ ਸ਼ੈਲਜਾ ਨੇ ਤੇ ਉਹ ਉਹਨਾਂ ਦਾ ਜਿਹੜਾ ਏਰੀਆ ਆਫ ਇਨਫਲੂਐਂਸ ਆ ਉਹ ਸਰਸਾ ਦਾ ਏਰੀਆ ਹੈਗਾ, ਸੁਰਜੇਵਾਲਾ ਤੇ ਉਹਨਾਂ ਦਾ ਏਰੀਆ ਇਨਫਲੂਐਂਸ ਜਿੱਥੇ ਦੇ ਉਹ ਹੈਗੇ ਨੇ ਕੈਥਲ ਦੇ ਜਾਂ ਜੀਂਦ ਦੇ ਜਾਂ ਨਰਵਾਣਾ ਦੇ ਇਲਾਕੇ ਦੇ ਵਿੱਚ ਥੋੜ੍ਹਾ ਬਹੁਤ ਹੈਗਾ। ਇਸ ਕਰਕੇ ਉਹ ਬਰਾਬਰੀ ਦੀ ਚੋਟ ਤੁਸੀਂ ਕਹਿ ਸਕਦੇ ਹੋ ਕਿ ਹੁੱਡਾ ਦੇ ਨਾਲ ਉਹਨਾਂ ਦੀ ਨਹੀਂ ਹੈ। ਤੇ ਇਸੀ ਕਰਕੇ ਜਿਹੜੀ ਆਲਾ ਕਮਾਨ ਹੈ ਉਸਨੇ ਵੀ ਇਸ ਗੱਲ ਨੂੰ ਸਮਝਿਆ ਔਰ ਅਜੇ ਤੱਕ ਉਹਨਾਂ ਨੇ ਹਾਲਾਂਕਿ ਹੁੱਡਾ ਦੇ ਨਾਲ ਕੋਈ ਬਹੁਤ ਜ਼ਿਆਦਾ ਉਹਨਾਂ ਦੇ ਪਸੰਦਗੀ ਵੀ ਨਹੀਂ ਹੈਗੀ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਲੱਗਦਾ ਕਿ ਵੀ ਹਰਿਆਣਾ ਦੇ ਵਿੱਚ ਇਸ ਵਕਤ ਅਗਰ congress ਨੂੰ ਕੋਈ ਲੀਡ ਕਰ ਸਕਦਾ ਤਾਂ ਉਹ ਭੁਪਿੰਦਰ ਸਿੰਘ ਹੁੱਡਾ ਹੀ ਕਰ ਸਕਦੇ ਹੈਗੇ ਨੇ, ਔਰ ਇਹੀ ਹਾਲਾਤ ਮੈਨੂੰ ਲੱਗਦਾ ਕਿ ਇਹਨਾਂ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਰਹਿਣਗੇ।
ਜੀ, ਉਹਨਾਂ ਦੇ ਖਿਲਾਫ ਜਿਹੜੇ ਕੇਸ ਹੈ ਉਹਨਾਂ ਦਾ ਵੀ ਕੋਈ ਕਈ ਵਾਰੀ ਸੁਣਨ ਚ ਆਉਂਦਾ ਹੈ ਕਿ ਉਹ ਵੀ ਕਾਫੀ ਤੇਜ਼ੀ ਨਾਲ ਅੱਗੇ ਵਧਾਏ ਜਾ ਰਹੇ ਕੇਂਦਰ ਸਰਕਾਰ ਵੱਲੋਂ।
ਜੀ ਬਿਲਕੁਲ, ਉਹ ਕੇਸਿਸ ਉਹਨਾਂ ਦੇ ਚੱਲ ਰਹੇ ਨੇ, ਹੁਣ ਬੜੇ ਪੁਰਾਣੇ ਚੱਲ ਰਹੇ ਨੇ। ਉਹਨਾਂ ਕੇਸਿਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਹੈਗੀਆਂ ਨੇ। ਉਹਨਾਂ ਨੂੰ ਇਸੇ ਕਰਕੇ ਕਿਹਾ ਜਾਂਦਾ ਕਿ ਵੀ ਉਹ bjp ਦੇ ਅਗੇਂਸਟ ਬਹੁਤ ਜ਼ਿਆਦਾ ਅਟੈਕਿੰਗ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਪਿੱਛੋਂ ਉਹਨਾਂ ਨੂੰ ਜਤਲਾ ਦਿੱਤਾ ਜਾਂਦਾ ਕਿ ਤੁਹਾਡੇ ਕੇਸਿਸ ਚੱਲ ਰਹੇ ਹੈਗੇ ਨੇ, ਤੇ ਇਸ ਕਰਕੇ ਉਹ ਇੱਕ ਉਹਨਾਂ ਦਾ ਇੱਕ ਵੀਕ ਪੁਆਇੰਟ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਉਹ ਹੈਗਾ। ਲੇਕਿਨ ਹੁਣ ਇਸ ਸਰਕਾਰ ਦੇ ਵਿੱਚ ਕਿਉਂਕਿ ਇਹ ਉੱਦਾਂ ਦੀ ਅਥਾਰਟੇਰੀਅਨ ਜਾਂ ਸਰਕਾਰ ਦੇ ਤੌਰ ਤੇ ਸ਼ਾਇਦ ਕੰਮ ਨਹੀਂ ਕਰ ਸਕੇਗੀ ਜੋ ਪਹਿਲੇ modi ਸਰਕਾਰਾਂ ਹੁੰਦੀਆਂ ਸੀਗੀਆਂ। ਇਸ ਵਾਰ ਚੂੰਕਿ ਕੋਲੀਸ਼ਨ ਗਵਰਨਮੈਂਟ ਹੈ, ਇਸ ਦੇ ਵਿੱਚ CBI, ED ਦਾ ਮਿਸਯੂਜ਼ ਕਿੰਨਾ ਕੁ ਹੁੰਦਾ ਹੈਗਾ, ਇਹ ਵੇਖਣ ਵਾਲੀ ਗੱਲ ਹੋਏਗੀ। ਜੇ ਅਗਰ ਇਸ ਤਰ੍ਹਾਂ ਦੀਆਂ ਏਜੰਸੀਜ਼ ਦਾ ਮਿਸਯੂਜ਼ ਜਾਂ ਯੂਜ਼ ਤੁਸੀਂ ਕਹਿ ਸਕਦੇ ਹੈਗੇ ਹੋ ਅਗਰ ਸਰਕਾਰ ਕਰਨ ਦੇ ਵਿੱਚ ਥੋੜ੍ਹੀ ਜਿਹੀ ਕਮਜ਼ੋਰ ਨਜ਼ਰ ਆਉਂਦੀ ਹੈ, ਤੇ ਨਿਸ਼ਚਿਤ ਤੌਰ ਤੇ ਹੁੱਡਾ ਜਿਹੜੇ ਨੇ ਹੋਰ ਸਟਰੋਂਗ ਹੋਣਗੇ। ਲੇਕਿਨ ਅਗਰ ਇਸ ਦੌਰਾਨ ਵੀ ਈਡੀ, CBI ਦਾ ਕੰਮ ਜੇ ਚੱਲਦਾ ਰਿਹਾ ਤੇ ਫਿਰ ਨਿਸ਼ਚਿਤ ਤੌਰ ਤੇ ਹੁੱਡਾ ਵਾਸਤੇ ਮੁਸ਼ਕਲਾਂ ਰਹਿਣਗੀਆਂ। ਉਹਦੇ ਵਿੱਚ ਉਹਨਾਂ ਦਾ ਬਿਹੇਵ ਥੋੜ੍ਹਾ ਹੋਰ ਡਿਫਰੈਂਟ ਹੋ ਸਕਦਾ ਹੈਗਾ। ਲੇਕਿਨ ਫਿਲਹਾਲ ਮੈਨੂੰ ਲੱਗਦਾ ਹੈਗਾ ਕਿ ਇਹਨਾਂ ਇਲੈਕਸ਼ਨ ਦੇ ਵਿੱਚ ਉਹ ਪੂਰੀ ਤਾਕਤ ਦੇ ਨਾਲ bjp ਦੇ ਨਾਲ ਭਿੜਨਗੇ ਔਰ ਕੋਸ਼ਿਸ਼ ਰਹੇਗੀ ਕਿ ਇੱਕ ਵਾਰ ਫਿਰ ਤੋਂ ਸੂਬੇ ਦੇ ਮੁੱਖ ਮੰਤਰੀ ਬਣਨ।
ਜੀ, ਇਹ ਆਪਣਾ ਸਮਾਂ ਵੀ ਸਮਾਪਤ ਹੋ ਰਿਹਾ ਮਲਹੋਤਰਾ ਜੀ, ਕੋਈ ਸੰਖੇਪ ਕੋਈ ਦੋ ਲਾਈਨਾਂ ਦੀ ਟਿੱਪਣੀ ਆਖਰੀ ਹੋਵੇ ਤੇ।
ਬਾਈ ਸਾਹਿਬ, ਜਿੱਥੋਂ ਤੱਕ ਹਰਿਆਣਾ ਦੀ ਗੱਲ ਹੈ, ਹੁਣ ਆਉਣ ਵਾਲਾ ਸਮਾਂ ਜਿਹੜਾ ਉਹ ਹਰਿਆਣਾ ਵਾਸਤੇ ਕਾਫੀ ਇੰਟਰਸਟਿੰਗ ਰਹਿਣ ਵਾਲਾ। ਤੁਹਾਨੂੰ ਇਸ ਤਰ੍ਹਾਂ ਦੇ ਕਈ ਪ੍ਰੋਗਰਾਮ ਮੈਨੂੰ ਲੱਗਦਾ ਅੱਗੇ ਵੀ ਕਰਨੇ ਪੈਣਗੇ, ਕਿਉਂਕਿ ਹਰਿਆਣਾ ਦੇ ਵਿੱਚ ਰਾਜਨੀਤੀ ਭਖੀ ਰਹੇਗੀ ਔਰ ਕੁਛ ਨਾ ਕੁਛ ਉੱਥੇ ਡਿਵੈਲਪਮੈਂਟਸ ਵੀ ਹੁੰਦੀਆਂ ਰਹਿਣਗੀਆਂ। ਕੱਲ੍ਹ ਨੂੰ ਹੋ ਸਕਦਾ ਕੋਈ ਨੋ ਕੌਨਫੀਡੈਂਸ ਮੋਸ਼ਨ ਵਗੈਰਾ ਆ ਜਾਏ ਜਾਂ ਕੁਛ ਹੋ ਜਾਏ, ਉਠਾ ਪਟਕ ਦੇ ਵਾਲੀ ਸਿਚੁਏਸ਼ਨ ਰਹੇਗੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਹੇਗਾ ਔਰ ਆਪਾਂ ਉਹਦੇ ਉੱਤੇ ਟਿੱਪਣੀਆਂ ਵੀ ਕਰਦੇ ਰਵਾਂਗੇ।
ਜੀ, ਇੱਥੇ ਹੀ ਸਾਡਾ ਅੱਜ ਦਾ ਪ੍ਰੋਗਰਾਮ ਸਮਾਪਤ ਹੁੰਦਾ ਹੈ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਕੋਈ ਇਸ ਪ੍ਰੋਗਰਾਮ ਬਾਰੇ, ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮਲਹੋਤਰਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜਨਰਲ ਸਾਹਿਬ।